ਗਾਣਾ ਸੀਗਾ ਤੁਹਾਡਾ ਇੰਡਸਟਰੀ, ਤੇ ਇਹਦੇ ਵਿੱਚ ਤੁਸੀਂ ਇੱਕ ਲਾਈਨ ਸੀਗੀ ਕਿ ਲੈਜੈਂਡਾਂ ਦੇ ਮੁੰਡੇ, ਤੇ
ਚ ਲੈਜੈਂਡਾਂ ਦੇ ਮੁੰਡੇ ਪੂਰੇ ਠਰਕੀ ਹੁੰਦੇ ਨੇ, ਕੁੜੀਆਂ ਪਿੱਛੇ ਤਾਂ
ਇਹ ਲਾਈਨ ਕਿਹਦੇ ਲਈ ਸੀ, ਕਿਹਦੇ ਲਈ, ਮਤਲਬ ਕਿਸ ਟੋਨ ਦੇ ਵਿੱਚ ਤੁਸੀਂ ਉਹ ਲਾਈਨ ਬੋਲੀ ਸੀ?
ਉਹ ਨਹੀਂ, ਐਡਾ ਕੋਈ ਮੈਂ ਟੋਨ ਟੋਨ 'ਚ ਨਹੀਂ ਲਾ, ਮੈਂ ਤੁਹਾਨੂੰ ਦੱਸਿਆ ਮੈਂ ਕਦੇ ਸੋਚ ਕੇ ਨਹੀਂ ਕੰਮ ਕਰਦਾ। ਮੇਰੀ ਰਾਈਮਿੰਗ ਜੋੜਨੀ ਹੁੰਦੀ ਆ, ਮੈਂ ਰਾਈਮਿੰਗ ਜੋੜੀ, ਮੈਂ ਇਹਦਾ ਪੁਆਇੰਟ ਇਹਦਾ ਉਹਦੇ 'ਚ ਜੋ ਇੰਡਸਟਰੀ 'ਚ ਹੋ ਰਿਹਾ ਹੈ, ਜੋ ਚੱਲ ਰਿਹਾ। ਅੱਛਾ, ਇੱਕ ਆਰਟਿਸਟ ਹੁੰਦਾ, ਉਹਨੇ ਇੱਕ ਪੁਆਇੰਟ ਫੜਨਾ ਹੁੰਦਾ, ਅੱਛਾ ਯਾਰ ਆਪਾਂ ਇਸ ਟੌਪਿਕ 'ਤੇ ਗੱਲ ਕਰਨੀ ਹੈ, ਤਾਂ ਉਹ ਟੌਪਿਕ ਮੈਨੂੰ ਲੱਗਦਾ ਕਿ ਉਸ ਟੌਪਿਕ ਦੇ ਉੱਤੇ ਆਪਾਂ ਗੱਲ ਕਰ ਸਕਦੇ ਹਾਂ, ਉਸ ਟੌਪਿਕ ਦੇ ਉੱਤੇ ਲਿਖ ਸਕਦੇ ਹਾਂ, ਕਵਿਤਾ ਹੋ ਗਈ, ਗਾਣਾ ਹੋ ਗਿਆ। ਸੋ ਐਡਾ ਕੋਈ ਖਾਸ ਰੀਜ਼ਨ ਨਹੀਂ ਸੀ ਬਾਕੀ।
ਮਤਲਬ ਬਹੁਤ ਜਾਣਿਆਂ ਨੂੰ ਇੱਦਾਂ ਵੀ ਲੱਗਿਆ ਹੋਣਾ ਨਾ ਕਿ ਇਹ ਗਾਣੇ ਦੇ ਰਾਹੀਂ Singga ਆਪਣਾ ਗੁੱਸਾ ਕੱਢ ਰਿਹਾ ਇੰਡਸਟਰੀ ਨੂੰ ਲੈ ਕੇ।
ਨਹੀਂ, ਗੁੱਸਾ ਯਾਰ ਗੁੱਸਾ ਨਹੀਂ ਮੈਂ ਕੱਢ ਸਕਦਾ। ਮੈਂ ਕੌਣ ਹੁੰਦਾ ਗੁੱਸਾ ਕੱਢਣ ਵਾਲਾ ਇੰਡਸਟਰੀ 'ਤੇ? ਨਹੀਂ ਨਹੀਂ ਨਹੀਂ, ਉਹ ਗੱਲ ਮੇਰੇ ਦਿਮਾਗ ਦੇ ਵਿੱਚ ਸੀ ਜਾਂ ਮੇਰੇ ਜ਼ਿਹਨ ਦੇ ਵਿੱਚ ਸੀ, ਮੈਂ ਸ਼ੇਅਰ ਕੀਤੀ ਆ। ਤੁਸੀਂ ਕਦੇ ਕਿਸੇ 'ਤੇ ਗੁੱਸਾ ਨਹੀਂ ਕੱਢ ਸਕਦੇ। ਇੰਡਸਟਰੀ ਆਪਣੇ ਆਪ 'ਚ ਬਹੁਤ ਮਹਾਨ ਹੈ, ਵੱਡੀ ਹੈ, ਬਹੁਤ ਚੰਗੇ ਇਨਸਾਨ ਨੇ, ਉਹ ਐਂਡ ਦੇ ਵਿੱਚ ਨੇ। ਲੋਕਾਂ ਨੇ ਫੋਕਸ ਉਸ ਚੀਜ਼ 'ਤੇ ਕੀਤਾ, ਹੁਣ ਮੈਂ ਕੀ ਕਰਾਂ? ਲਾਸਟ ਦੇ ਵਿੱਚ ਮੈਂ ਵੀ ਕਿਹਾ ਕਿ ਯਾਰ ਲੋਕ ਚੰਗੇ ਵੀ ਬਹੁਤ ਆ ਇੰਡਸਟਰੀ ਦੇ, ਜਿਨ੍ਹਾਂ ਕਰਕੇ ਇੰਡਸਟਰੀ ਅੱਜ ਤੱਕ ਸਾਡੀ ਟਿਕੀ ਹੋਈ ਹੈ। ਸੋ ਚੰਗੇ ਵੀ ਨੇ, ਮਾੜੇ ਵੀ ਨੇ, ਹਰ ਚੀਜ਼ ਹਰ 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 ਕੰਮ ਦੇ ਵਿੱਚ ਹੁੰਦੇ ਨੇ। ਸੋ ਸਾਨੂੰ ਦੋਨੇ ਚੀਜ਼ਾਂ ਨੂੰ ਬਰਾਬਰ ਰੱਖਣਾ ਚਾਹੀਦਾ।
ਜਿਵੇਂ ਗਾਣਾ ਸੀਗਾ ਤੁਹਾਡਾ ਇੰਡਸਟਰੀ, ਤੇ ਇਹਦੇ ਵਿੱਚ ਤੁਸੀਂ ਇੱਕ ਲਾਈਨ ਸੀਗੀ ਕਿ ਲੈਜੈਂਡਾਂ ਦੇ ਮੁੰਡੇ, ਤੇ
ਚ ਲੈਜੈਂਡਾਂ ਦੇ ਮੁੰਡੇ ਪੂਰੇ ਠਰਕੀ ਹੁੰਦੇ ਨੇ, ਕੁੜੀਆਂ ਪਿੱਛੇ ਤਾਂ
ਇਹ ਲਾਈਨ ਕਿਹਦੇ ਲਈ ਸੀ, ਕਿਹਦੇ ਲਈ, ਮਤਲਬ ਕਿਸ ਟੋਨ ਦੇ ਵਿੱਚ ਤੁਸੀਂ ਉਹ ਲਾਈਨ ਬੋਲੀ ਸੀ?
ਉਹ ਨਹੀਂ, ਐਡਾ ਕੋਈ ਮੈਂ ਟੋਨ ਟੋਨ 'ਚ ਨਹੀਂ ਲਾ, ਮੈਂ ਤੁਹਾਨੂੰ ਦੱਸਿਆ ਮੈਂ ਕਦੇ ਸੋਚ ਕੇ ਨਹੀਂ ਕੰਮ ਕਰਦਾ। ਮੇਰੀ ਰਾਈਮਿੰਗ ਜੋੜਨੀ ਹੁੰਦੀ ਆ, ਮੈਂ ਰਾਈਮਿੰਗ ਜੋੜੀ, ਮੈਂ ਇਹਦਾ ਪੁਆਇੰਟ ਇਹਦਾ ਉਹਦੇ 'ਚ ਜੋ ਇੰਡਸਟਰੀ 'ਚ ਹੋ ਰਿਹਾ ਹੈ, ਜੋ ਚੱਲ ਰਿਹਾ। ਅੱਛਾ, ਇੱਕ ਆਰਟਿਸਟ ਹੁੰਦਾ, ਉਹਨੇ ਇੱਕ ਪੁਆਇੰਟ ਫੜਨਾ ਹੁੰਦਾ, ਅੱਛਾ ਯਾਰ ਆਪਾਂ ਇਸ ਟੌਪਿਕ 'ਤੇ ਗੱਲ ਕਰਨੀ ਹੈ, ਤਾਂ ਉਹ ਟੌਪਿਕ ਮੈਨੂੰ ਲੱਗਦਾ ਕਿ ਉਸ ਟੌਪਿਕ ਦੇ ਉੱਤੇ ਆਪਾਂ ਗੱਲ ਕਰ ਸਕਦੇ ਹਾਂ, ਉਸ ਟੌਪਿਕ ਦੇ ਉੱਤੇ ਲਿਖ ਸਕਦੇ ਹਾਂ, ਕਵਿਤਾ ਹੋ ਗਈ, ਗਾਣਾ ਹੋ ਗਿਆ। ਸੋ ਐਡਾ ਕੋਈ ਖਾਸ ਰੀਜ਼ਨ ਨਹੀਂ ਸੀ ਬਾਕੀ।
ਮਤਲਬ ਬਹੁਤ ਜਾਣਿਆਂ ਨੂੰ ਇੱਦਾਂ ਵੀ ਲੱਗਿਆ ਹੋਣਾ ਨਾ ਕਿ ਇਹ ਗਾਣੇ ਦੇ ਰਾਹੀਂ Singga ਆਪਣਾ ਗੁੱਸਾ ਕੱਢ ਰਿਹਾ ਇੰਡਸਟਰੀ ਨੂੰ ਲੈ ਕੇ।
ਨਹੀਂ, ਗੁੱਸਾ ਯਾਰ ਗੁੱਸਾ ਨਹੀਂ ਮੈਂ ਕੱਢ ਸਕਦਾ। ਮੈਂ ਕੌਣ ਹੁੰਦਾ ਗੁੱਸਾ ਕੱਢਣ ਵਾਲਾ ਇੰਡਸਟਰੀ 'ਤੇ? ਨਹੀਂ ਨਹੀਂ ਨਹੀਂ, ਉਹ ਗੱਲ ਮੇਰੇ ਦਿਮਾਗ ਦੇ ਵਿੱਚ ਸੀ ਜਾਂ ਮੇਰੇ ਜ਼ਿਹਨ ਦੇ ਵਿੱਚ ਸੀ, ਮੈਂ ਸ਼ੇਅਰ ਕੀਤੀ ਆ। ਤੁਸੀਂ ਕਦੇ ਕਿਸੇ 'ਤੇ ਗੁੱਸਾ ਨਹੀਂ ਕੱਢ ਸਕਦੇ। ਇੰਡਸਟਰੀ ਆਪਣੇ ਆਪ 'ਚ ਬਹੁਤ ਮਹਾਨ ਹੈ, ਵੱਡੀ ਹੈ, ਬਹੁਤ ਚੰਗੇ ਇਨਸਾਨ ਨੇ, ਉਹ ਐਂਡ ਦੇ ਵਿੱਚ ਨੇ। ਲੋਕਾਂ ਨੇ ਫੋਕਸ ਉਸ ਚੀਜ਼ 'ਤੇ ਕੀਤਾ, ਹੁਣ ਮੈਂ ਕੀ ਕਰਾਂ? ਲਾਸਟ ਦੇ ਵਿੱਚ ਮੈਂ ਵੀ ਕਿਹਾ ਕਿ ਯਾਰ ਲੋਕ ਚੰਗੇ ਵੀ ਬਹੁਤ ਆ ਇੰਡਸਟਰੀ ਦੇ, ਜਿਨ੍ਹਾਂ ਕਰਕੇ ਇੰਡਸਟਰੀ ਅੱਜ ਤੱਕ ਸਾਡੀ ਟਿਕੀ ਹੋਈ ਹੈ। ਸੋ ਚੰਗੇ ਵੀ ਨੇ, ਮਾੜੇ ਵੀ ਨੇ, ਹਰ ਚੀਜ਼ ਹਰ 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 ਕੰਮ ਦੇ ਵਿੱਚ ਹੁੰਦੇ ਨੇ। ਸੋ ਸਾਨੂੰ ਦੋਨੇ ਚੀਜ਼ਾਂ ਨੂੰ ਬਰਾਬਰ ਰੱਖਣਾ ਚਾਹੀਦਾ।
ਜਿਵੇਂ ਤੁਹਾਡੀ ਮੂਵੀ ਆਉਣ ਜਾ ਰਹੀ ਹੈ, ਤੇ ਇਸ ਮੂਵੀ ਦੇ ਵਿੱਚ ਜਿਹੜਾ ਤੁਹਾਡਾ ਕਰੈਕਟਰ ਹੈ, ਆਪਣੇ ਆਪ ਨੂੰ ਪ੍ਰਿਪੇਅਰ ਕਰਨ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।